ਕਈ ਇਹੋ ਜਿਹੇ ਅਫਸਰ ਹੈ, ਪੁਲਿਸ ਅਫਸਰ, ਜਿਨ੍ਹਾਂ ਦਾ ਭ੍ਰਿਸ਼ਟਾਚਾਰ ਦਾ ਪੈਸਾ ਜਾਂ 2 ਨੰਬਰ ਦਾ ਪੈਸਾ ਰੀਅਲ ਸਟੇਟ 'ਚ ਇਨਵੈਸਟ ਹੋਇਆ।
ਕੀ ਹੁਣ CBI ਕਿਸੇ ਨਵੇਂ ਤੱਥਾਂ ਦੀ ਭਾਲ ਵਿੱਚ?
CBI ਨੇ ਕਿਹਾ ਕਿ 10 IPS ਔਰ 4 IAS, ਉਹਨਾਂ ਦੇ ਨਾਂ ਇਹਨਾਂ ਨੇ ਦੱਸਿਆ।
ਜੀ,
ਤੁਹਾਨੂੰ ਬੰਦੇ ਨੇ ਰਿਟਨ ਵਕੀਲ ਥਾਪਿਆ ਤੇ ਤੁਹਾਨੂੰ ਇੱਥੇ ਭੇਜਿਆ ਹੈ, ਤੁਸੀਂ ਉਹ ਦਿਖਾਓ। ਉਹ ਉਹਨਾਂ ਕੋਲ ਨਹੀਂ ਸੀਗਾ। ਉਹਨਾਂ ਨੇ ਕਿਹਾ ਵੀ ਸਵੇਰ ਤੇ 4-5 ਬੰਦੇ ਆ ਜਾਣ, ਉਹ ਕਹਿਣ ਅਸੀਂ ਰਾਜਾ ਵੜਿੰਗ ਦੇ ਬੰਦੇ, ਮੈਂ ਕਿਵੇਂ ਮੰਨ ਲਵਾਂ? ਉਹਨਾਂ ਨੇ ਪਹਿਲਾਂ ਸ਼ਬਦ ਪੁੱਛੇ ਕਿ ਉਹ ਤਰਨ ਤਾਰਨ ਪ੍ਰਚਾਰ 'ਚ ਹੈ?
ਜੀ।
ਉਹਨੇ ਕਿਹਾ ਹਾਂਜੀ। ਤੇ ਉਹਨੇ ਕਿਹਾ ਤਰਨ ਤਾਰਨ ਪ੍ਰਚਾਰ ਕਰ ਰਿਹਾ। ਉਹਨੇ ਦੂਜੀ ਵਾਰ ਪੁੱਛਿਆ, ਉਹ ਕਹਿੰਦਾ ਮੇਰੇ ਕੋਲ ਇਹਦੀ ਕੋਈ ਇਨਫੋਰਮੇਸ਼ਨ ਨਹੀਂ।
ਰਾਜਾ ਵੜਿੰਗ ਨੂੰ ਕਹਿੰਦੇ ਧਮਕੀ ਵੀ ਆ ਰਹੀ ਹੈ।
ਜਾਂ ਤਾਂ ਤੁਸੀਂ ਫੈਕਟ ਨੂੰ ਗਲਤ ਕਰਕੇ ਦੱਸੋ, ਨਹੀਂ ਜੇ ਦੋਸ਼ ਲਾ ਰਹੀ ਹੈ, ਲੀਡਰ ਆਫ ਆਪੋਜੀਸ਼ਨ ਹੈ ਯਾਰ, ਉਹ ਡਾਟਾ ਕੱਢ ਕੇ ਉਹ ਲਿਆਇਆ, ਸਟੱਡੀ ਕਰਾ ਕੇ ਉਹਨੇ ਸਭ ਦੇ ਸਾਹਮਣੇ ਰੱਖੀ, ਤੁਸੀਂ ਉਹਦੀ ਜਾਂਚ ਕਰਾਉਣ ਨੂੰ ਤਿਆਰ ਨਹੀਂ।
DIG ਹਰਚਰਨ ਭੁੱਲਰ ਨੂੰ ਅੱਜ ਅਦਾਲਤ ਅੱਗੇ ਪੇਸ਼ ਕੀਤਾ ਗਿਆ ਤੇ ਉਹਨਾਂ ਨੂੰ ਲੈ ਕੇ ਫੈਸਲਾ ਵੀ ਆ ਚੁੱਕਿਆ ਹੈ। ਤੇ ਉਧਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਅੱਜ ਐਸਸੀ ਕਮਿਸ਼ਨ ਨੇ ਵੀ ਤਲਬ ਕੀਤਾ ਸੀ, ਪਰ ਉਹ ਪੇਸ਼ ਨਹੀਂ ਹੋਏ। ਇਸ ਦੇ ਨਾਲ ਹੀ ਅੰਮ੍ਰਿਤਪਾਲ ਵੀ ਸੁਪਰੀਮ ਕੋਰਟ ਤੱਕ ਪਹੁੰਚੇ ਨੇ। ਇਹਨਾਂ ਸਾਰਿਆਂ ਮਾਮਲਿਆਂ ਨੂੰ ਲੈ ਕੇ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਸਰ, ਹਰਚਰਨ ਭੁੱਲਰ ਦਾ ਜਿਹੜਾ ਅਦਾਲਤ ਨੇ ਅੱਜ ਫੈਸਲਾ ਸੁਣਾਇਆ ਤੇ ਉਹਦੇ ਵਿੱਚ 5 ਦਿਨਾਂ ਦਾ ਜਿਹੜਾ ਪੁਲਿਸ ਰਿਮਾਂਡ ਹੈ ਉਹ ਹੋਰ ਵਧਾ ਦਿੱਤਾ ਹੈ, ਤੇ ਉਧਰ ਕਿਰਸ਼ਾਨੂ ਦਾ ਜਿਹੜਾ ਅਦਾਲਤੀ ਰਿਮਾਂਡ ਹੈ 14 ਦਿਨਾਂ ਦਾ ਦੇ ਕੇ ਤੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ। ਕੀ ਹੁਣ CBI ਕਿਸੇ ਨਵੇਂ ਤੱਥਾਂ ਦੀ ਭਾਲ ਵਿੱਚ, ਕੀ ਕਹੋਗੇ?
ਤੱਥ ਤਾਂ ਰੋਜ਼ ਹੀ ਕੁਝ ਨਾ ਕੁਝ ਸਾਹਮਣੇ ਆ ਹੀ ਰਹੇ ਆ, ਜਿਨ੍ਹਾਂ ਦਾ ਅਸੀਂ ਜ਼ਿਕਰ ਕਰਦੇ ਹਾਂ।
ਜੀ।
ਜਿਹੜਾ ਅੱਜ ਕੋਰਟ ਦੇ ਵਿੱਚ ਸੁਣਵਾਈ ਵੀ ਜਦੋਂ ਹੋਈ, ਉਦੋਂ CBI ਨੇ ਕਈ ਤਰ੍ਹਾਂ ਦੇ ਦਾਅਵੇ ਕੀਤੇ ਔਰ CBI ਨੇ ਕਿਹਾ ਕਿ 10 IPS ਔਰ 4 IAS, ਉਹਨਾਂ ਦੇ ਨਾਂ ਇਹਨਾਂ ਨੇ ਦੱਸਿਆ।
ਜੀ,
ਭੁੱਲਰ ਨੇ ਜਿਹੜੇ 5 ਦਿਨ ਦਾ ਪਿਛਲਾ ਉਹਦਾ ਰਿਮਾਂਡ ਸੀਗਾ, ਉਹਦੇ ਦੌਰਾਨ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ 'ਚ ਉਹਨਾਂ ਨੇ 10 IPS ਔਰ 4 IAS, 14 ਅਫਸਰਾਂ ਦੇ ਨਾਂ ਦੱਸੇ ਹੈ ਤੇ ਉਹਨਾਂ ਦੀ ਜਾਂਚ ਅੱਗੇ ਕੀਤੀ ਜਾ ਰਹੀ ਹੈ।
ਜੀ।
ਤੇ ਇਹਨਾਂ ਜਿਹੜੇ 10 IPS ਹੈ, ਉਹਨਾਂ ਦੇ ਵਿੱਚੋਂ 8 ਜਿਹੜੇ ਆ ਉਹ ਅਜੇ ਵੀ ਫੀਲਡ ਜੌਬ ਦੇ ਵਿੱਚ ਹੈ। ਫੀਲਡ ਜੌਬ ਦਾ ਮਤਲਬ ਹੁੰਦਾ ਕਿ ਕੋਈ SSP ਲੱਗਿਆ ਹੋਇਆ, ਕੋਈ IG ਲੱਗਿਆ ਹੋਇਆ, ਕੋਈ DIG ਲੱਗਿਆ ਹੋਇਆ।
ਜੀ,
DIG ਦਾ ਜ਼ਿਕਰ ਅਸੀਂ ਪਿਛਲੇ ਕਈ ਦਿਨਾਂ ਤੋਂ ਇੱਕ ਦਾ ਕਰ ਰਹੇ ਹਾਂ। ਤੇ ਇੱਕ ਉਹਨਾਂ ਨੇ ਕਿਹਾ ਇੱਕ DSP Kuldeep Singh ਹੈ, ਉਹ ਕ੍ਰਿਸ਼ਾਨੂ ਜੇਲ੍ਹ 'ਚ ਮਿਲ ਕੇ ਗਿਆ ਉਹਨੂੰ ਬੁਲਾ ਕੇ ਪੁੱਛਗਿੱਛ ਕੀਤੀ ਗਈ ਹੈ।
ਜੀ,
ਸੋ ਕਾਫੀ ਸਾਰੇ ਜਿਹੜੇ ਪੁੱਛਗਿੱਛ ਵਾਲੇ ਤੱਥ ਜਿਹੜੇ ਹੈ ਉਹ ਸਾਹਮਣੇ ਆ ਰਹੇ ਹੈ।
ਜੀ।
ਤੇ ਅੱਜ ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ ਤੇ CBI ਨੇ ਮੰਗ ਕੀਤੀ 5 ਦਿਨ ਦੀ ਹੋਰ ਰਿਮਾਂਡ ਦੀ ਮੰਗ ਕੀਤੀ ਤੇ ਭੁੱਲਰ ਦੇ ਵਕੀਲ ਨੇ ਉਹਨਾਂ ਦਾ ਵਿਰੋਧ ਕੀਤਾ ਕਿ ਭੁੱਲਰ ਦੇ ਵਕੀਲ ਨੇ ਦੋ ਤਿੰਨ ਨੁਕਤੇ ਜਿਹੜੇ ਆ ਮੇਨ ਰੱਖੇ ਅਦਾਲਤ ਦੇ ਵਿੱਚ।
ਜੀ,
ਉਹਨਾਂ ਨੇ ਕਿਹਾ ਕਿ ਕਿਉਂਕਿ ਹਾਈ ਕੋਰਟ ਤੋਂ, ਸੌਰੀ, ਪੰਜਾਬ ਤੋਂ ਮੋਹਾਲੀ ਤੋਂ ਫੜਿਆ ਗਿਆ ਹੈ, ਮੋਹਾਲੀ ਪੰਜਾਬ ਦਾ ਹਿੱਸਾ ਹੈ। ਤੇ ਭੁੱਲਰ ਦੇ ਵਕੀਲ ਦੀ ਸਭ ਤੋਂ ਵੱਡੀ ਅੱਜ ਦਲੀਲ ਇਹ ਸੀ ਕਿ CBI ਨੇ ਜਿਹੜੀ ਗ੍ਰਿਫਤਾਰੀ ਕੀਤੀ ਹੈ ਉਹ ਇਲੀਗਲ ਹੈ। ਕਿਸੇ ਵੀ ਸਟੇਟ ਦੇ ਵਿੱਚ ਜਾਣਾ ਹੋਵੇ ਤੇ ਉੱਥੋਂ ਕਿਸੇ ਬੰਦੇ ਨੂੰ ਅਰੈਸਟ ਕਰਨਾ ਹੋਵੇ ਤਾਂ ਸੂਬਾ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਜੋ ਕਿ CBI ਨੇ ਨਹੀਂ ਲਈ। ਸੋ ਇਹ ਅੱਜ ਉਹਨਾਂ ਦਾ ਵੱਡਾ ਪੁਆਇੰਟ ਸੀਗਾ। ਦੂਜਾ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਕੋਰਟ ਦੇ ਵਿੱਚ ਵਕੀਲ ਨੂੰ, ਸੌਰੀ, ਜੇਲ੍ਹ ਉੱਥੇ ਜਦੋਂ ਕਸਟਡੀ ਦੇ ਵਿੱਚ ਹੁੰਦਾ ਤਾਂ ਰੋਜ਼ ਉਹਨੂੰ ਮਿਲਣ ਦੀ ਆਗਿਆ ਦਿੱਤੀ ਜਾਵੇ, ਤਾਂ ਜੋ CBI ਉਹ ਤੋਂ ਕੀ ਪੁੱਛਦੀ ਹੈ, ਕੀ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਐਕਸਟਰਾ ਪਾਉਂਦਾ, ਜਾਂ ਉਹਦੀ ਸਿਹਤ ਬਾਰੇ ਮੌਕਾ ਉਹਨੂੰ ਰੋਜ਼ ਉਹਨਾਂ ਨਾਲ ਮੁਲਾਕਾਤ ਕਰਾਈ ਜਾਵੇ। ਸੋ ਅਦਾਲਤ ਨੇ ਪਰਮਿਸ਼ਨ ਦਿੱਤੀ ਹੈ ਕਿ ਰੋਜ਼ 4 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜਾ ਵਕੀਲ ਹੈ ਉਹ ਉਹਨਾਂ ਨੂੰ ਮਿਲ ਸਕਦਾ ਹੈ। ਤੀਜਾ ਇਹ ਜਿਹੜਾ ਇਸ਼ੂ ਸੀਗਾ ਕਿ ਕ੍ਰਿਸ਼ਾਨੂ ਨੂੰ 14 ਦਿਨ ਦੇ ਰਿਮਾਂਡ ਦੇ ਉੱਤੇ, ਜਿਹੜਾ ਅਦਾਲਤੀ ਰਿਮਾਂਡ ਨਾਰਮਲ ਹੁੰਦਾ ਹੈ, ਮੁੜ ਕੇ ਉਹਨੂੰ ਦੁਬਾਰਾ ਬੁੜੈਲ ਜੇਲ੍ਹ 'ਚ ਭੇਜ ਦਿੱਤਾ। ਤੇ ਪਰ ਇਹ ਜਿਹੜੇ ਨੇ ਭੁੱਲਰ ਸਾਹਿਬ, ਭੁੱਲਰ ਸਾਹਿਬ ਦੇ ਉੱਤੇ ਕਾਫੀ ਸਾਰੇ ਤੱਥ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਨਵੇਂ ਨਵੇਂ। ਹੁਣ ਜਿਹੜਾ ਨੈਕਸਟ ਐਂਗਲ ਜਿਹੜਾ CBI ਨੇ ਦੱਸਿਆ ਹੈ ਕਿ ਕਿਸ ਵਾਸਤੇ ਰਿਮਾਂਡ ਦੀ ਲੋੜ ਹੈ, ਉਹ ਰਿਮਾਂਡ ਉਹਨਾਂ ਨੇ ਦੱਸਿਆ ਕਿ ਜਿਹੜੀ ਪਟਿਆਲਾ ਦੇ ਵਿੱਚ ਔਰ ਲੁਧਿਆਣਾ ਦੇ ਵਿੱਚ ਛਾਪੇਮਾਰੀ ਕੀਤੀ ਹੈ ਰੀਅਲ ਸਟੇਟ ਵਾਲਿਆਂ ਦੀ, ਉਹਨਾਂ ਤੋਂ ਕੁਝ ਤੱਥ ਮਿਲੇ ਹੈ ਤੇ ਉਹਨਾਂ ਤੋਂ ਕੋਈ ਡਾਕੂਮੈਂਟ ਮਿਲੇ ਹੈ, ਤੇ ਭੁੱਲਰ ਨੇ ਜਿਹੜੀ ਭੁੱਲਰ ਨੇ ਬਿਆਨ ਦਿੱਤਾ ਹੈ ਉਹਦੇ ਮੁਤਾਬਕ ਕਈ ਇਹੋ ਜਿਹੇ ਅਫਸਰ ਹੈ, ਪੁਲਿਸ ਅਫਸਰ, ਜਿਨ੍ਹਾਂ ਦਾ ਭ੍ਰਿਸ਼ਟਾਚਾਰ ਦਾ ਪੈਸਾ ਜਾਂ 2 ਨੰਬਰ ਦਾ ਪੈਸਾ ਰੀਅਲ ਸਟੇਟ 'ਚ ਇਨਵੈਸਟ ਹੋਇਆ ਹੈ। ਸੋ ਹੁਣ ਇਹ ਜਿਹੜਾ ਭ੍ਰਿਸ਼ਟਾਚਾਰ ਦੀ ਕਾਲੀ ਕਮਾਈ ਪੰਜਾਬ ਪੁਲਿਸ ਦੀ, ਉਹ ਰੀਅਲ ਸਟੇਟ ਦੇ ਵਿੱਚ ਕਿਸ ਤਰ੍ਹਾਂ ਇਨਵੈਸਟ ਹੋ ਰਹੀ ਹੈ, ਇਹ ਐਂਗਲ CBI ਦੇ ਮੇਨ ਏਜੰਡੇ ਤੇ ਆਇਆ ਹੋਇਆ। ਤੇ ਉਹਦੇ 'ਚ ਹੁਣ ਉਹ ਕਿਹੜੇ ਕਿਹੜੇ ਪਾਰਟਨਰ ਹੈ ਤੇ ਕਿਹੜੇ ਕਿਹੜੇ ਸਿਰਫ ਅਫਸਰ ਹੈ ਜਾਂ ਪੋਲੀਟੀਕਲ ਲੀਡਰ ਵੀ ਹੈ। ਤੇ ਪੋਲੀਟੀਕਲ ਲੀਡਰਾਂ ਬਾਰੇ ਵੀ ਅਸੀਂ ਲਗਾਤਾਰ ਕਹਿ ਰਹੇ ਹਾਂ। ਹੁਣ ਜਿਹੜੇ ਇਹ ਰੀਅਲ ਸਟੇਟ ਵਾਲੇ ਪ੍ਰੋਜੈਕਟ ਹੈ, ਇਹ ਵੀ ਪਾਸ ਕਰਾਣੇ, ਉਹ ਕਰਨਾ, ਇਹ ਕਰਨਾ, ਉਹ ਕਰਨਾ, ਉਹ ਵੀ ਕੋਈ 2 ਨੰਬਰ 1 ਨੰਬਰ 'ਚ ਤਾਂ ਆਪਣੇ ਇੱਥੇ ਚੱਲਦਾ ਨਹੀਂ ਕੰਮ। ਆਪਾਂ ਨੂੰ ਪਤਾ ਕਿੰਨਾ ਜਿਹੜਾ ਬਲੈਕ ਪੈਸਾ ਹੈ ਉਹ ਉਹਦੇ 'ਚ ਲੱਗਦਾ ਹੈ। ਸੋ ਜਦੋਂ ਉਹ ਰੀਅਲ ਸਟੇਟ ਵਾਲਿਆਂ ਦੀਆਂ ਫਾਈਲਾਂ ਚੱਕ ਲਈਆਂ ਉਹਨਾਂ ਨੇ, ਤੇ ਉਹਦੇ 'ਚ ਹੋਰ ਕਿਹਦਾ ਕਿਹਦਾ ਪੈਸਾ ਨਿਕਲਦਾ, ਹੋਰ ਕੌਣ ਕੌਣ ਹੈ, ਉਹ ਵੀ ਸਾਹਮਣੇ ਆ ਜਾਏਗਾ।
ਬਿਲਕੁਲ।
ਸੋ ਹੁਣ IPS ਅਫਸਰਾਂ, 10 IPS, ਇੱਕ ਸੌਰੀ 4 ਜਿਹੜੇ ਹੈ IAS, 14 ਬਿਊਰੋਕਰੇਟਾਂ ਦੇ ਉੱਤੇ ਉਹਨਾਂ ਦੀ ਜਾਂਚ ਫੋਕਸ ਹੋਣੀ ਹੈ। ਔਰ ਇਹਦੇ ਨਾਲ ਨਾਲ ਜਿਹੜੇ ਪੁਲਿਸ ਅਫਸਰਾਂ ਦਾ ਪੈਸਾ ਜਾਂ ਜਿਹੜੇ ਅਫਸਰਾਂ ਦਾ ਪੈਸਾ ਰੀਅਲ ਸਟੇਟ ਦੇ ਵਿੱਚ ਲੱਗਿਆ ਹੋਇਆ, ਉਹਦੇ ਉੱਤੇ ਜਾਂਚ ਫੋਕਸ ਹੈ। ਇਹਨੂੰ ਆਧਾਰ ਬਣਾ ਕੇ ਭੁੱਲਰ ਨੇ ਜਿਹੜੀ ਆ ਉਹ ਭੁੱਲਰ ਨੂੰ ਰਿਮਾਂਡ ਜਿਹੜਾ ਹੈ ਉਹ ਦਿੱਤਾ ਗਿਆ।
ਸਰ, ਇਸ ਦੇ ਨਾਲ ਹੀ ਇੱਕ ਹੋਰ ਜਿਹੜਾ ਮਾਮਲਾ ਉਹ ਚੱਲ ਰਿਹਾ ਰਾਜਾ ਵੜਿੰਗ ਦਾ। ਅਮਰਿੰਦਰ ਰਾਜਾ ਵੜਿੰਗ ਨੂੰ ਅੱਜ ਐਸਸੀ ਕਮਿਸ਼ਨ ਨੇ ਤਲਬ ਕੀਤਾ ਸੀ, ਪਰ ਉਹ ਆਏ ਨਹੀਂ, ਪੇਸ਼ ਨਹੀਂ ਹੋਏ ਉਹ। ਤੇ ਜਦੋਂ ਉਹਨਾਂ ਦੇ ਵਕੀਲ ਗਏ ਤਾਂ ਉਹਨਾਂ ਨੇ ਚੰਗੀ ਜਿਹੜੀ ਹੈ ਝਾੜ ਪਾਈ ਹੈ ਕਮਿਸ਼ਨ ਨੇ। ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ, ਅੱਜ ਉਹਨਾਂ ਨੂੰ ਪੇਸ਼ ਹੋਣ ਵਾਸਤੇ ਕਿਹਾ ਗਿਆ ਸੀਗਾ, ਪਰ ਉਹਨਾਂ ਵੱਲੋਂ ਵਕੀਲ ਪੇਸ਼ ਹੋਏ ਅਰਸ਼ਦੀਪ ਖੰਡਿਆਲ, ਜਿਹੜੇ ਕਿ ਪੰਜਾਬ ਕਾਂਗਰਸ ਦੇ ਬੁਲਾਰੇ ਵੀ ਨੇ। ਆਮ ਤੌਰ ਤੇ ਟੀਵੀ ਚੈਨਲਾਂ ਤੇ ਤੁਸੀਂ ਉਹਨਾਂ ਨੂੰ ਕਾਂਗਰਸ ਪਾਰਟੀ ਦਾ ਪੱਖ ਰੱਖਦੇ ਦੇਖਦੇ ਹੋ, ਕਾਫੀ ਤੇਜ਼ ਤਰਾਰ ਬੁਲਾਰੇ ਨੇ ਉਹ। ਤੇ ਉਹ ਅੱਜ ਪੇਸ਼ ਹੋਏ ਸੀਗੇ, ਪਰ ਜਦੋਂ ਉਹ ਪੇਸ਼ ਹੋਏ ਤੇ ਜਿਹੜੇ ਐਸਸੀ ਕਮਿਸ਼ਨ ਦੇ, ਪੰਜਾਬ ਐਸਸੀ ਕਮਿਸ਼ਨ ਦੇ ਚੇਅਰਮੈਨ ਹੈ ਜਸਵੀਰ ਸਿੰਘ ਗੜੀ, ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਉਹਨਾਂ ਨੇ ਜੋ ਉਹਨਾਂ ਨੂੰ ਕਾਗਜ਼ ਸੌਂਪੇ, ਉਹਨਾਂ ਨੇ ਦੇਖਿਆ, ਕਾਗਜ਼ ਪੜ੍ਹਿਆ ਤੇ ਪੜ੍ਹ ਕੇ ਐਕਚੁਅਲੀ ਉਹਨਾਂ ਨੇ ਕਿਹਾ ਸੀਗਾ ਕਿ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਚੱਲ ਰਿਹਾ, ਇਸ ਕਰਕੇ ਰਾਜਾ ਵੜਿੰਗ ਹੋਣਾਂ ਨੂੰ ਨਿੱਜੀ ਤੌਰ ਤੇ ਪੇਸ਼ੀ ਦੀ ਛੋਟ ਦਿੱਤੀ ਜਾਵੇ, ਉਹ ਇਲੈਕਸ਼ਨ ਤੋਂ ਬਾਅਦ ਪੇਸ਼ ਹੋ ਜਾਣਗੇ। ਤੇ ਗੜੀ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਮੈਨੂੰ ਉਹ ਦਿਖਾਓ ਅਥਾਰਟੀ ਲੈਟਰ, ਵੀ ਜਿਹੜਾ ਵਕੀਲਾਂ ਦੀ ਭਾਸ਼ਾ, ਕਾਨੂੰਨੀ ਭਾਸ਼ਾ 'ਚ ਉਹਨੂੰ ਨਾਮਜ਼ਦ ਪਤਾ ਨਹੀਂ ਕੀ ਕੀ ਬੋਲਦੇ ਆ, ਸਾਡੀ ਪੱਤਰਕਾਰੀ ਵਾਲੀ ਭਾਸ਼ਾ 'ਚ ਅਥਾਰਟੀ ਲੈਟਰ ਕਹਿੰਦੇ ਆ ਨਾ, ਵੀ ਤੁਹਾਨੂੰ ਅਥਾਰਟੀ ਵਕਾਲਤਨਾਮਾ ਵੀ ਤੁਹਾਨੂੰ ਬੰਦੇ ਨੇ ਰਿਟਨ ਵਕੀਲ ਥਾਪਿਆ ਤੇ ਤੁਹਾਨੂੰ ਇੱਥੇ ਭੇਜਿਆ ਹੈ, ਤੁਸੀਂ ਉਹ ਦਿਖਾਓ।
ਬਿਲਕੁਲ, ਜੀ,
ਉਹ ਉਹਨਾਂ ਕੋਲ ਨਹੀਂ ਸੀਗਾ। ਉਹਨਾਂ ਨੇ ਕਿਹਾ ਵੀ ਸਵੇਰ ਤੇ 4-5 ਬੰਦੇ ਆ ਜਾਣ, ਉਹ ਕਹਿਣ ਅਸੀਂ ਰਾਜਾ ਵੜਿੰਗ ਦੇ ਬੰਦੇ, ਮੈਂ ਕਿਵੇਂ ਮੰਨ ਲਵਾਂ? ਤਾਂ ਫਿਰ ਉਹਨਾਂ ਨੇ ਕਿਹਾ ਕਿ ਮੈਂ ਉਹ ਅੱਜ 5 ਵਜੇ ਤੋਂ ਪਹਿਲਾਂ ਪਹਿਲਾਂ ਉਹ ਵੀ ਸਬਮਿਟ ਕਰ ਦਾਂਗਾ। ਤੇ ਫਿਰ ਉਹਨਾਂ ਨੇ ਕਿਹਾ ਕਿ ਉਹ ਕਿੱਥੇ ਹੈ? ਉਹ ਤਰਨ ਤਾਰਨ 'ਚ ਹੈ। ਤੇ ਤਰਨ ਨਹੀਂ, ਉਹਨਾਂ ਨੇ ਪਹਿਲਾਂ ਸ਼ਬਦ ਪੁੱਛੇ ਕਿ ਉਹ ਤਰਨ ਤਾਰਨ ਪ੍ਰਚਾਰ 'ਚ ਹੈ?
ਜੀ।
ਉਹਨੇ ਕਿਹਾ ਹਾਂਜੀ। ਤੇ ਉਹਨੇ ਕਿਹਾ ਤਰਨ ਤਾਰਨ ਪ੍ਰਚਾਰ ਕਰ ਰਿਹਾ। ਉਹਨੇ ਦੂਜੀ ਵਾਰ ਪੁੱਛਿਆ, ਉਹ ਕਹਿੰਦਾ ਮੇਰੇ ਕੋਲ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਕਿੱਥੇ ਹੈ, ਤੇ ਕਿਉਂਕਿ ਮੈਨੂੰ ਕਹਿੰਦਾ ਇਹੀ ਇੰਸਟਰਕਸ਼ਨ ਹੈ, ਕਿਉਂਕਿ ਇਹ ਵਕੀਲਾਂ ਦੀ ਭਾਸ਼ਾ ਹੁੰਦੀ ਹੈ ਕਿ ਮੈਨੂੰ ਇਹ ਇੰਸਟਰਕਸ਼ਨ ਹੈ ਜੀ ਕਿ ਮੈਂ ਉਹਨਾਂ ਦਾ ਜਿਹੜਾ ਪੱਖ ਹੈ ਜਾਂ ਉਹਨਾਂ ਦਾ ਜਿਹੜਾ ਲੈਟਰ ਹੈ ਜਾਂ ਉਹਨਾਂ ਦੀ ਜਿਹੜੀ ਭਾਵਨਾ ਹੈ, ਉਹ ਮੈਂ ਤੁਹਾਡੇ ਅੱਗੇ ਪੇਸ਼ ਕਰਾਂ। ਸੋ ਮੇਰੀ ਇਹ ਇੰਸਟਰਕਸ਼ਨ ਮੈਨੂੰ ਮਿਲੀ ਸੀਗੀ, ਮੈਂ ਉਹ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ। ਤੇ ਰਾਜਾ ਵੜਿੰਗ ਕਿੱਥੇ ਨੇ, ਕੀ ਕਰ ਰਹੇ ਨੇ, ਉਹ ਮੈਂ ਕੁਛ ਨਹੀਂ ਕਹਿ ਸਕਦਾ। ਸੋ ਫਿਰ ਗੜ੍ਹੀ ਸਾਹਿਬ ਕੋਲ ਕੋਈ ਹੋਰ ਵਕੀਲ ਨੂੰ ਕਹਿਣ ਵਾਲੀ ਗੱਲ ਨਹੀਂ ਸੀ ਤੇ ਉਹ ਫਿਰ ਉਹ ਚਲੇ ਗਏ। ਤੇ ਪਰ ਇਹ ਹੈਗਾ ਕਿ ਜਦੋਂ ਇੱਕ ਪਾਸੇ ਹੁਣ ਉਹਦੇ ਤੇ ਪੁਲਿਸ ਕੇਸ ਹੋ ਗਿਆ, ਕੇਸ ਜਦੋਂ ਹੋ ਗਿਆ, FIR ਹੋ ਗਈ ਹੈ, ਤੇ ਫਿਰ ਮੈਨੂੰ ਲੱਗਦਾ ਕਿ ਇੱਕ ਇਹ ਕਮਿਸ਼ਨ ਜਿਹੜੇ ਨੇ ਜਾਂ ਇਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਜ਼ਿਆਦਾ ਉਨੀ ਕਿੰਨੀ ਇਹਨਾਂ ਵੀ ਪੁਲਿਸ ਨੂੰ ਸਿਫਾਰਿਸ਼ ਕਰਨੀ ਹੁੰਦੀ ਹੈ। ਇਹਨਾਂ ਦੇ ਕੋਲ ਕੋਈ ਇਸ ਤਰ੍ਹਾਂ ਦੀ ਤਾਂ ਹੁੰਦਾ ਨਹੀਂ ਕਿ ਇਹ ਕਿਸੇ ਨੂੰ ਸਜ਼ਾ ਸੁਣਾ ਸਕਣ ਜਾਂ ਕਰ ਸਕਣ। ਤੋ ਉਹ ਰਿਕਮੈਂਡ ਹੀ ਕਰ ਸਕਦੇ ਹੁੰਦੇ ਕਿ ਇਹਦੇ ਖਿਲਾਫ FIR ਦਰਜ ਕਰੋ ਕੇਸ। ਉਹ FIR ਪਹਿਲਾਂ ਹੀ ਉਹਦੇ ਤੇ ਦਰਜ ਹੋ ਗਈ ਹੈ। ਸੋ ਹੁਣ ਕੋਰਟ ਦੇ ਵਿੱਚ ਜੋ ਹੋਏਗਾ ਉਹ ਮਾਮਲਾ ਚੱਲੇਗਾ।
ਸਰ, ਰਾਜਾ ਵੜਿੰਗ ਨੂੰ ਕਹਿੰਦੇ ਧਮਕੀ ਵੀ ਆ ਰਹੀ ਹੈ।
ਹਾਂ, ਇਹ ਇੱਕ ਹੋਰ ਖਬਰ ਜਿਹੜੀ ਹੈ ਚੱਲ ਰਹੀ ਹੈ। ਇੱਕ ਰਾਜਾ ਵੜਿੰਗ ਦੇ ਨਾਲ ਕੋਈ ਕਾਂਗਰਸੀ ਲੀਡਰ ਰਾਜਵੀਰ ਸਿੰਘ ਭੁੱਲਰ, ਉਹਨਾਂ ਨੇ ਕਲੇਮ ਕੀਤਾ ਕਿ ਉਹਨਾਂ ਨੂੰ ਹਰਵਿੰਦਰ ਸਿੰਘ ਰਿੰਦਾ ਨੇ ਧਮਕੀ ਦਿੱਤੀ ਹੈ ਤੇ ਉਹਦੇ ਨਾਮ ਤੇ ਧਮਕੀ ਦਿੱਤੀ ਗਈ ਹੈ ਤੇ ਉਹਨੂੰ ਜਾਨੋਂ ਮਾਰਨ ਦੀ ਗੱਲ ਕਹੀ ਗਈ ਹੈ। ਤੇ ਉਸ ਮਾਮਲੇ ਦੇ ਵਿੱਚ ਵੀ ਅੱਜ FIR ਹੋ ਗਈ ਹੈ। ਪਰ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਹ ਸੱਚੀ ਧਮਕੀ ਦਿੱਤੀ ਹੋਈ ਹੈ ਜਾਂ ਧਮਕੀ ਦੇ ਨਾਂ ਤੇ ਆਪਾਂ ਦੇਖਿਆ ਕਿ ਇਹ ਵੀ ਇੱਕ ਵਰਤਾਰਾ ਚੱਲ ਪੈਂਦਾ, ਕਿਉਂਕਿ ਆਪਾਂ ਹੁਣ ਉਹਦੀ ਪੁਸ਼ਟੀ ਨਹੀਂ ਕਰ ਸਕਦੇ ਕਿ ਉਹ ਕਿਹਨੇ ਧਮਕੀ ਦਿੱਤੀ ਹੈ। ਹਾਂ, ਸਿਰਫ ਇਹ ਕਹਿ ਸਕਦੇ ਹਾਂ ਕਿ ਪੁਲਿਸ ਨੇ ਉਹਦੀ FIR ਦਰਜ ਕੀਤੀ ਹੈ ਤੇ ਉਸ ਕਥਿਤ ਧਮਕੀ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਧਮਕੀਆਂ ਦਾ ਦੌਰ ਤਾਂ ਲਗਾਤਾਰ ਚੱਲ ਹੀ ਰਿਹਾ। ਜਿਹੜੇ ਕਿਸੇ ਬਿਜ਼ਨਸਮੈਨ ਨੂੰ, ਕਿਸੇ ਪੋਲੀਟੀਸ਼ੀਅਨ ਨੂੰ, ਕਿਸੇ ਵੱਡੇ ਕਾਰੋਬਾਰੀ ਨੂੰ ਇਹ ਧਮਕੀਆਂ ਦਾ ਜਿਹੜਾ ਇਸ਼ੂ ਚੱਲ ਰਿਹਾ, ਉਹ ਤਾਂ ਚੱਲ ਹੀ ਰਿਹਾ। ਪਰ ਇਹਦੇ ਪਿੱਛੇ ਇੱਕ ਗੱਲ ਜਿਹੜੀ ਮੈਨੂੰ ਨਜ਼ਰ ਆਉਂਦੀ ਹੈ, ਉਹ ਇਹ ਆਉਂਦੀ ਹੈ ਕਿ ਰਾਜਾ ਵੜਿੰਗ ਜਦੋਂ ਤੋਂ ਤਰਨ ਤਾਰਨ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਉਹ ਕਾਫੀ ਤਿੱਖਾ ਪ੍ਰਚਾਰ ਕਰ ਰਹੇ ਆ। ਤੇ ਉਹਨਾਂ ਨੇ ਜਿਵੇਂ ਪਹਿਲਾਂ ਖਾਲਿਸਤਾਨ ਔਰ ਹਿੰਦੁਸਤਾਨ ਦੀ ਗੱਲ ਕੀਤੀ ਹੈ ਨਾ, ਵੀ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਚਾਹੀਦਾ। ਤੇ ਇਹ ਜਿਹੜਾ ਹਰਵਿੰਦਰ ਰਿੰਦਾ ਦਾ ਨਾਂ ਲਿਆ ਜਾ ਰਿਹਾ, ਇਹਦਾ ਕਈ ਵਾਰ ਨਾਂ ਜਿਹੜਾ ਹੈ ਉਹ ਖਾਲਿਸਤਾਨੀ ਸੰਗਠਨਾਂ ਨਾਲ ਵੀ ਜੁੜਦਾ ਔਰ ਇਹਦੇ ਬਾਰੇ ਕਿਹਾ ਜਾਂਦਾ ਕਿ ਇਹ ਪਾਕਿਸਤਾਨ ਦੇ ਵਿੱਚ ਰਹਿ ਰਿਹਾ। ਸੋ ਇੱਕ ਤਾਂ ਉਹ ਗੱਲ ਇਹਦਾ ਕਨੈਕਸ਼ਨ ਜੋੜ ਸਕਦਾ ਜਾਂ ਫਿਰ ਇੱਕ ਜਿਹੜਾ ਉਹਨਾਂ ਨੇ ਗੈਂਗਸਟਰਵਾਦ ਦੀ ਗੱਲ ਕੀਤੀ ਹੈ, ਉਹਨਾਂ ਨੇ ਇਹ ਪਿੱਛੇ ਅਕਾਲੀ ਦਲ ਦੇ ਜਿਹੜੀ ਉਮੀਦਵਾਰ ਹੈ ਉਹਨਾਂ ਦੇ ਉੱਤੇ ਦੋਸ਼ ਲਾਇਆ ਸੀਗਾ ਕਿ ਇਹਨਾਂ ਦੇ ਰਿਸ਼ਤੇਦਾਰ ਜਿਹੜੇ ਨੇ ਉਹ ਧਮਕਾ ਰਹੇ ਆ ਵੋਟਰਾਂ ਨੂੰ, ਪ੍ਰੈਸ਼ਰ ਪਾ ਰਹੇ ਆ, ਤੇ ਗੈਂਗਸਟਰਿਜ਼ਮ ਜਿਹੜਾ ਹੈਗਾ ਇਸ ਤਰਨ ਤਾਰਨ ਏਰੀਏ ਦੇ ਵਿੱਚ ਚੱਲ ਰਿਹਾ ਜਾਂ ਪੰਜਾਬ ਦੇ ਵਿੱਚ ਚੱਲ ਰਿਹਾ। ਉਹਨੇ ਇਹ ਵੀ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਅਸੀਂ ਆ ਗਏ, ਸਾਡੀ ਸਰਕਾਰ ਆ ਗਈ ਤੇ ਅਸੀਂ ਇਹਨਾਂ ਦਾ ਸਫਾਇਆ ਕਰ ਦਾਂਗੇ।
ਜੀ।
ਤੋ ਇਸ ਤਰ੍ਹਾਂ ਦੀ ਗੱਲਬਾਤ ਉਹਨੇ ਕੀਤੀ ਸੀ। ਇਹ ਬਿਆਨ ਜਿਹੜੇ ਹੈ ਇਹ ਜਿਹੜੇ ਗੈਂਗਸਟਰਸ ਦੇ ਖਿਲਾਫ ਜਾਂ ਫਿਰ ਇਹ ਖਾਲਿਸਤਾਨ ਦੇ ਬਾਰੇ ਗੱਲ ਕਰਨੀ, ਇਸ ਤਰ੍ਹਾਂ ਦੇ ਬਿਆਨਾਂ ਦਾ ਹੋ ਸਕਦਾ ਇਹ ਫਾਲ ਆਊਟ ਹੋਵੇ, ਪਰ ਜਦੋਂ ਤੱਕ ਜਾਂਚ ਪੂਰੀ ਨਹੀਂ ਹੁੰਦੀ, ਕੰਪਲੀਟ ਨਹੀਂ ਹੁੰਦੀ, ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਪੁਲਿਸ ਤਾਂ ਆਪ ਪੰਜਾਬ ਦੇ ਵਿੱਚ ਕਲੇਮ ਕਰਦੀ ਰਹੀ ਹੈ ਕਿ 80% ਜਿਹੜੀਆਂ ਧਮਕੀਆਂ ਉਹ ਤਾਂ ਐਂ ਲੱਲੂ ਪੰਜੂਆਂ ਨੇ ਸੁਣੀਆਂ ਸੁਣਾਈਆਂ, ਬਸ ਨਾਂ ਲੈ ਕੇ ਕਿਸੇ ਨੇ ਵੀ ਫੋਨ ਕਰ ਦੇਣਾ ਵੀ ਇਸ ਤਰ੍ਹਾਂ ਹੁੰਦਾ।
ਜੀ।
ਸੋ ਇਹ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਸਪਸ਼ਟ ਹੋਏਗਾ ਕਿ ਇਹ ਧਮਕੀ ਸੱਚਮੁੱਚ ਸੀਰੀਅਸ ਹੈ ਜਾਂ ਇਹ ਕੋਈ ਚੋਣ ਸਟੰਟ ਹੈ ਜਾਂ ਇਹ ਕਿਸੇ ਨੂੰ ਸੱਚੀ ਫਿਰ ਡਰਾਉਣ ਵਾਲੀ ਗੱਲ ਕੀਤੀ ਜਾ ਰਹੀ ਹੈ, ਇਲੈਕਸ਼ਨ ਦੇ ਉੱਤੇ ਪ੍ਰਭਾਵ ਪਾਉਣ ਦੀ ਕੋਈ ਗੱਲ ਕੀਤੀ ਜਾ ਰਹੀ ਹੈ।
ਜੀ ਸਰ, ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਬ੍ਰਾਜ਼ੀਲੀਅਨ ਮਾਡਲ, ਉਸ ਦੀ ਜਿਹੜੀ ਫੋਟੋ ਹੈ, ਦਾਅਵਾ ਕੀਤਾ ਗਿਆ ਸੀ ਕਿ ਉਸ ਦੀ ਫੋਟੋ 10 ਬੂਥ ਲਿਸਟਾਂ ਵਿੱਚ 22 ਵਾਰ ਵਰਤੀ ਗਈ ਹੈ, ਉਸ ਨੇ ਕੀ ਦਾਅਵਾ ਕੀਤਾ?
ਉਹ ਹੁਣ ਆਪ ਸੋਸ਼ਲ ਮੀਡੀਆ ਤੇ ਅੱਗੇ ਆਈ ਹੈ ਕਿਉਂਕਿ ਜਦੋਂ ਇਹ ਇਸ਼ੂ ਇਹਨਾਂ ਨੇ ਚੱਕਿਆ ਤੇ ਇਹ ਬਹੁਤ ਵੱਡਾ ਇਸ਼ੂ ਬਣਿਆ ਤੇ ਪੱਤਰਕਾਰਾਂ ਨੇ ਆਪਣੀ ਭਾਲ ਕਰਨੀ ਸ਼ੁਰੂ ਕੀਤੀ ਤੇ ਜਿਹੜੀ ਉਸ ਮਾਡਲ ਨੇ ਫੋਟੋ ਪਾਈ, ਐਕਚੁਅਲੀ ਉਹ ਮਾਡਲ ਨਹੀਂ ਹੈ, ਪਰ ਸਲੂਨ ਦੇ ਵਿੱਚ ਕੰਮ ਕਰਦੀ ਹੈ ਉਹ, ਤੇ ਉਹਨੂੰ ਪੱਤਰਕਾਰ ਨੇ ਉਹਦੇ ਸਲੂਨ ਦੇ ਵਿੱਚ ਕਿਸੇ ਤਰ੍ਹਾਂ ਕੰਟੈਕਟ ਲੱਭ ਕੇ ਉਹਦਾ ਫੋਨ ਕੀਤਾ ਤੇ ਫੋਨ ਕਰਕੇ ਉਹਨੂੰ ਪੁੱਛਿਆ, ਉਹਨੂੰ ਮਤਲਬ ਉਹਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿ ਇਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਤੁਹਾਡੀ ਫੋਟੋ ਜਿਹੜੀ ਹੈ ਉਹ ਵੋਟਰ ਸੂਚੀ ਦੇ ਵਿੱਚ ਪਾ ਕੇ ਜਾਅਲੀ ਵੋਟਾਂ ਪਾਈਆਂ ਜਾ ਰਹੀਆਂ ਤੇ ਤੁਹਾਡਾ ਇਹਦੇ ਬਾਰੇ ਕੀ ਓਪੀਨੀਅਨ ਹੈ?
ਜੀ,
ਤੇ ਉਹ ਕਹਿ ਰਹੀ ਕਿ ਮੈਂ ਤਾਂ ਕਦੇ ਇੰਡੀਆ ਦੇ ਵਿੱਚ ਹੀ ਨਹੀਂ ਆਈ। ਵੀ ਉਹਦੀ ਫੋਟੋ ਨੂੰ ਸੋਸ਼ਲ ਮੀਡੀਆ ਤੋਂ ਕਿਸੇ ਨੇ ਪਿਕ ਕਰਕੇ ਉਹ ਉਹਦੇ 'ਚ ਯੂਜ਼ ਕੀਤਾ ਗਿਆ ਹੈ। ਉਹ ਕਹਿ ਰਹੀ ਹੈ ਕਿ ਗਲਤ ਤਰੀਕੇ ਨਾਲ ਇਹ ਯੂਜ਼ ਕੀਤੀ ਗਈ ਹੈ। ਸੋ ਉਹਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਮਤਲਬ ਬੜਾ ਹੈਰਾਨੀ ਹੁੰਦੀ ਹੈ ਕਿ ਇਸ ਤਰ੍ਹਾਂ ਜਿੱਥੇ ਮੈਂ ਕਦੇ ਗਈ ਨਹੀਂ ਉੱਥੇ ਸੋਸ਼ਲ ਮੀਡੀਆ ਦੇ ਉੱਤੇ ਮੇਰੀ ਫੋਟੋ ਯੂਜ਼ ਕਰਕੇ ਕਿਸ ਤਰ੍ਹਾਂ ਮਤਲਬ ਇਹ ਮਿਸਯੂਜ਼ ਦਾ ਹੋ ਰਿਹਾ ਹੈ। ਸੋ ਇਹ ਵੈਸੇ ਇਹ ਜਿਹੜੀ ਐਗਜ਼ਾਮਪਲ ਹੈ ਜਿਹਨੂੰ ਆਪਾਂ ਦੂਜੇ ਤਰੀਕੇ ਨਾਲ ਵੀ ਦੇਖੀਏ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹੈ ਜਦੋਂ ਫੋਟੋਆਂ ਜਾਂ ਵੀਡੀਓਜ਼, ਉਹਨਾਂ ਦੇ ਕਿਸ ਤਰ੍ਹਾਂ ਮਿਸਯੂਜ਼ ਹੁੰਦੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਜਾਂ AI generated ਜਿਹੜਾ ਕੰਟੈਂਟ ਹੈ, ਉਹ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਉਹਦੇ ਨਾਲ ਵੀ ਮਿਸਯੂਜ਼ ਹੁੰਦਾ। ਇੱਕ ਡੀਪ ਫੇਕ ਟੈਕਨੀਕ ਹੈ। ਡੀਪ ਫੇਕ ਟੈਕਨੀਕ ਦੇ ਵਿੱਚ ਕੀ ਹੁੰਦਾ ਕਿ ਚਿਹਰਾ ਤੁਹਾਡਾ ਹੋਏਗਾ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਵੱਡੇ ਵੱਡੇ ਸੈਲੀਬ੍ਰਿਟੀਜ਼ ਜਿਹੜੇ ਨੇ, ਖਾਸ ਕਰ ਵਿਮਨ ਜਿਹੜੀਆਂ ਨੇ, ਉਹਨਾਂ ਦਾ ਡੀਪ ਫੇਕ ਰਾਹੀਂ ਉਹਨਾਂ ਦੀਆਂ ਪੋਰਨ ਵੀਡੀਓ ਤੱਕ ਬਣਾ ਦਿੱਤੀਆਂ।
ਬਿਲਕੁਲ।
ਇਹ ਬੜਾ ਇੱਕ ਵੱਡਾ ਸਕੈਂਡਲ ਹੈ, ਜਿਹਦੇ ਕਰਕੇ ਲੋਕਾਂ ਨੂੰ ਬਦਨਾਮ ਵੀ ਕੀਤਾ ਜਾਂਦਾ ਤੇ ਲੋਕਾਂ ਤੋਂ ਫਿਰੌਤੀਆਂ ਵੀ ਮੰਗੀਆਂ ਜਾਂਦੀਆਂ। ਸੋ ਇਹ ਇੱਕ ਬੜਾ ਮਤਲਬ ਤਕੜਾ ਤੰਤਰ ਹੈ, ਨਵੀਂ ਚੁਣੌਤੀ ਹੈ ਟੈਕਨੀਕਲ ਵਰਲਡ ਦੇ ਵਿੱਚ। ਇਸ ਵੇਲੇ ਜਿਹੜੀ ਸਭ ਤੋਂ ਵੱਡੀ ਚੁਣੌਤੀ ਹੈ, ਉਹ AI generated content ਔਰ ਡੀਪ ਫੇਕ ਦੀ ਵੈਰੀਫਿਕੇਸ਼ਨ ਦਾ ਇਸ਼ੂ ਹੈ। ਸੋ ਉਸੇ ਤਰ੍ਹਾਂ ਜਿਹੜੀ ਇਹ ਫੋਟੋ ਹੈ, ਇਹ ਫੋਟੋ ਕਿਵੇਂ ਚੱਕੀ ਗਈ, ਕਿਵੇਂ ਯੂਜ਼ ਕੀਤੀ ਗਈ, ਉਹ ਇੱਕ ਜਾਂਚ ਦਾ ਇਸ਼ੂ ਹੈ। ਪਰ ਇਲੈਕਸ਼ਨ ਕਮਿਸ਼ਨ ਤਾਂ ਜਿਵੇਂ ਸੱਪ ਸੁੰਘ ਗਿਆ ਹੁੰਦਾ, ਉਹ ਤਾਂ ਬੋਲ ਹੀ ਨਹੀਂ ਰਿਹਾ। ਚਾਹੀਦਾ ਤਾਂ ਇਹ ਸੀ ਕਿ ਜਦੋਂ ਕੋਈ ਫੈਕਟ ਆ ਰਿਹਾ, ਜੇ ਮੈਂ ਮੰਨ ਲਓ ਕੋਈ ਕੰਮ ਕਰ ਰਿਹਾ, ਮੰਨ ਲਓ ਆਪਾਂ ਖਬਰਾਂ ਦੀ ਡਿਸਕਸ਼ਨ ਕਰ ਰਹੇ ਹਾਂ ਕੋਈ, ਜੇ ਕੋਈ ਬੰਦਾ ਇਹ ਕਹੇ ਕਿ ਤੁਸੀਂ ਫੈਕਟਸ ਗਲਤ ਦੱਸ ਰਹੇ ਹੋ ਜਾਂ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਨਹੀਂ ਹਾਂ, ਤਾਂ ਅਸੀਂ ਕੀ ਕਹਾਂਗੇ? ਅਸੀਂ ਕੋਈ ਜਵਾਬ ਦੇਵਾਂਗੇ ਨਾ? ਅਸੀਂ ਇਹ ਕਹਾਂਗੇ ਕਿ ਆਹ ਫੈਕਟ ਅਸੀਂ ਇੱਥੋਂ ਲਏ ਹੈ, ਆਹ ਇਹਦਾ ਇਹ ਹਿਸਾਬ ਕਿਤਾਬ ਹੈ, ਜਾਂ ਫਿਰ ਜੇ ਤੁਹਾਡਾ ਵਿਚਾਰ ਹੈ ਤਾਂ ਇਹ ਸਾਡੇ ਵਿਚਾਰ ਦੇ ਪਿੱਛੇ ਆਧਾਰ ਕੀ ਹੈ ਤੇ ਤੁਹਾਡੇ ਵਿਚਾਰ ਕੀ ਪ੍ਰੋਬਲਮ ਹੈ, ਇਹੀ ਗੱਲ ਹੋ ਸਕਦੀ ਹੈ। ਪਰ ਇਲੈਕਸ਼ਨ ਕਮਿਸ਼ਨ, ਜੇ ਆਪਾਂ ਇਹ ਕਹੀਏ ਕਿ ਅਸੀਂ ਤਾਂ ਜਵਾਬ ਹੀ ਨਹੀਂ ਦਿੰਦੇ, ਬੋਲੀ ਜਾ ਤੂੰ ਜੋ ਬੋਲਣਾ, ਕਈ ਵਾਰ ਬੰਦਾ ਇੰਨਾ ਜ਼ਿਆਦਾ ਇਮੋਸ਼ਨਲ ਹੋ ਜਾਂਦਾ ਯਾਰ ਇਸ ਗੱਲ ਨੂੰ ਲੈ ਕੇ ਕਿ ਐਡਾ ਕੁਛ ਯਾਰ ਦੇਸ਼ ਦੇ ਵਿੱਚ ਵਾਪਰ ਰਿਹਾ ਤੇ ਤੁਸੀਂ ਸਿਰਫ ਤੇ ਸਿਰਫ ਤੁਹਾਨੂੰ ਆਪਣੀ ਸੱਤਾ, ਤੁਹਾਨੂੰ ਕੁਰਸੀ ਨਾਲ ਮਤਲਬ ਹੈ, ਦੇਸ਼ ਤੁਹਾਡੇ ਮਤਲਬ ਢੱਠੇ ਖੂਹ 'ਚ ਜਾਏ। ਇਸ ਕਰਕੇ ਕਈ ਵਾਰ ਇਹਨਾਂ ਗੱਲਾਂ ਤੇ ਗੁੱਸਾ ਆਉਂਦਾ ਹੈ ਕਿ ਜੇ ਤੁਸੀਂ ਜਾਂ ਤਾਂ ਤੁਸੀਂ ਫੈਕਟ ਨੂੰ ਗਲਤ ਕਰਕੇ ਦੱਸੋ, ਨਹੀਂ ਜੇ ਦੋਸ਼ ਲਾ ਰਹੀ ਹੈ, ਲੀਡਰ ਆਫ ਆਪੋਜੀਸ਼ਨ ਹੈ ਯਾਰ, ਉਹ ਡਾਟਾ ਕੱਢ ਕੇ ਉਹ ਲਿਆਇਆ, ਸਟੱਡੀ ਕਰਾ ਕੇ ਉਹਨੇ ਸਭ ਦੇ ਸਾਹਮਣੇ ਰੱਖੀ, ਤੁਸੀਂ ਉਹਦੀ ਜਾਂਚ ਕਰਾਉਣ ਨੂੰ ਤਿਆਰ ਨਹੀਂ। ਸੋ ਬੜਾ ਅਜੀਬ ਹੈ। ਮਤਲਬ ਹੁਣ ਉਹ ਜਿਹੜੀ ਮਾਡਲ ਦੀ ਬ੍ਰਾਜ਼ੀਲੀਅਨ ਮਾਡਲ ਹੈ, ਉਹ ਵੀ ਮਜ਼ਾਕ 'ਚ ਹੱਸ ਰਹੀ ਸੀ ਵੀ ਇਹ ਕਿਵੇਂ ਹੋ ਗਿਆ, ਇਹ ਕਿਵੇਂ ਇਹ ਪੋਸੀਬਲ ਹੋ ਗਿਆ, ਪਰ ਇਹ ਹੋਇਆ।
ਕੋਈ ਸਖਤ ਕਾਰਵਾਈ ਨਹੀਂ ਕੀਤੀ ਯਾਰ।
ਕਰਨੀ ਚਾਹੀਦੀ ਹੈ। ਕਿਸ ਬੰਦੇ ਨੇ ਪਿਕ ਕੀਤੀ ਫੋਟੋ, ਕਿੱਥੇ ਕਿੱਥੇ ਯੂਜ਼ ਹੋਈ ਹੈ, ਇਹਦੀ ਪ੍ਰੋਪਰ ਇੱਕ ਥੋਰੋ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ।
ਮੈਂ ਤਾਂ ਕਹਿੰਦਾ ਸੁਪਰੀਮ ਕੋਰਟ ਦਾ ਇੱਕ ਸਿਟਿੰਗ ਜੱਜ ਜਿਹੜਾ ਹੈ, ਉਹਦੇ ਅਗਵਾਈ ਦੇ ਵਿੱਚ ਕਮਿਸ਼ਨ ਬਣਨਾ ਚਾਹੀਦਾ ਔਰ ਪੂਰੇ ਵਰਤਾਰੇ ਦੀ ਜਾਂਚ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਨੂੰ ਸੂਮੋਟੋ ਲੈਣਾ ਚਾਹੀਦਾ ਇਹ ਤਾਂ ਇਸ ਤਰ੍ਹਾਂ ਦੀ ਗੱਲ ਹੈ। ਪਰ ਕੋਰਟ ਵੀ ਪਤਾ ਨਹੀਂ ਕਿਉਂ ਚੁੱਪ ਹੈ।
ਜੀ ਸਰ, ਆਪਾਂ ਹੁਣ ਗੱਲਬਾਤ ਨੂੰ ਲੈ ਕੇ ਚੱਲਦੇ ਹਾਂ ਬਿਹਾਰ ਦੀਆਂ ਆਮ ਚੋਣਾਂ ਵੱਲ। ਬਿਹਾਰ ਦੀਆਂ ਆਮ ਚੋਣਾਂ ਦੇ ਜਿਹੜੇ ਪਹਿਲੇ ਗੇੜ ਦੀਆਂ ਵੋਟਾਂ ਨੇ ਪਈਆਂ ਨੇ, ਹੁਣ ਤੱਕ ਰਿਪੋਰਟਰਾਂ ਦੇ ਕੀ ਰੁਝਾਨ ਆ ਰਹੇ ਨੇ?
ਵੋਟਾਂ ਦੇ ਰੁਝਾਨ ਦੀ ਤਾਂ ਆਪਾਂ ਗੱਲ ਨਹੀਂ ਕਰ ਸਕਦੇ, ਕਿਉਂਕਿ ਇਸ ਵੇਲੇ ਚੋਣ ਜਾਬਤਾ ਲੱਗਿਆ ਹੋਇਆ ਤੇ 121 ਸੀਟਾਂ ਦੇ ਉੱਤੇ VOTING ਹੋ ਰਹੀ ਹੈ ਔਰ ਹੁਣ ਦੇਖਣਾ ਹੋਏਗਾ ਕਿ ਕਿਸ ਪਾਸੇ ਗੇਮ ਚੱਲਦੀ ਹੈ। ਜਿਹੜਾ ਨੈਕਸਟ ਗੇੜ ਹੈ, ਅਗਲਾ ਗੇੜ ਜਿਹੜਾ ਹੈ, ਉਹ 11 ਤਰੀਕ ਨੂੰ ਹੋਏਗਾ ਤੇ 13 ਤਰੀਕ ਨੂੰ ਨਤੀਜੇ ਆਣਗੇ। ਉਸੇ ਦਿਨ ਜਿਹੜਾ ਤਰਨ ਤਾਰਨ ਦਾ ਦੀਆਂ ਵੋਟਾਂ ਹੋਣਗੀਆਂ ਤੇ ਤਰਨ ਤਾਰਨ ਦਾ ਨਤੀਜਾ ਵੀ ਉਹਦੇ ਨਾਲ ਹੀ ਆਏਗਾ। ਤੇ ਬਿਹਾਰ ਦੇ ਵਿੱਚ ਕਾਫੀ ਫਸਵੀਂ ਟੱਕਰ ਦੱਸੀ ਜਾ ਰਹੀ ਹੈ, ਭਾਵੇਂ ਕਿ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਐਜ ਜਿਹੜਾ ਹੈ ਉਹ ਮਹਾਗਠਬੰਧਨ ਕੋਲ ਐਜ ਲੱਗ ਰਿਹਾ, ਪਰ ਇਹ ਕਹਿਣਾ ਕਿ ਲੜਾਈ ਇੰਨੀ ਸੌਖੀ ਹੈ, ਇੰਨੀ ਸੌਖੀ ਨਹੀਂ ਹੈ। ਮੈਨੂੰ ਇਹ ਲੱਗ ਰਿਹਾ ਕਿ ਜਿਹੜਾ ਬਿਹਾਰ ਦੇ ਇਲੈਕਸ਼ਨ ਦਾ ਨਤੀਜਾ ਹੈ, ਉਹ ਮੁੱਖ ਤੌਰ ਤੇ ਜਿਨ੍ਹਾਂ ਤਿੰਨ ਨੁਕਤਿਆਂ ਤੇ ਆਧਾਰਿਤ ਹੈ, ਉਹ ਪਹਿਲਾ ਨੁਕਤਾ ਹੈ ਕਿ ਨਿਤਿਸ਼ ਕੁਮਾਰ ਜਿਹੜੀ ਦੀ ਪਰਫਾਰਮੈਂਸ ਕੀ ਰਹਿਣ ਵਾਲੀ ਹੈ। ਨਿਤਿਸ਼ ਕੁਮਾਰ ਭਾਰਤੀ ਜਨਤਾ ਪਾਰਟੀ ਦੇ ਨਾਲ ਭਾਵੇਂ ਗੱਠਜੋੜ ਦੇ ਵਿੱਚ ਹੈ, ਪਰ ਉਹਦੀ ਆਪਣੀ ਪਾਰਟੀ ਦੇ ਵਿੱਚ ਹੀ ਦੁਬਿਧਾ ਚੱਲ ਰਹੀ ਹੈ। ਭਾਰਤੀ ਜਨਤਾ ਪਾਰਟੀ ਉਹਨੂੰ ਬਤੌਰ ਮੁੱਖ ਮੰਤਰੀ ਪੇਸ਼ ਨਹੀਂ ਕਰ ਰਹੀ, ਉਹਦਾ ਨਾਂ ਨਹੀਂ ਪੇਸ਼ ਕਰ ਰਹੀ।
ਜੀ ਬਿਲਕੁਲ,
ਇਹਦੇ ਕਰਕੇ ਕੁਝ ਬੰਦੇ, ਇੱਕ ਹਿੱਸਾ ਉਹਦੀ ਪਾਰਟੀ ਦਾ ਨਿਰਾਸ਼ ਹੈ, ਪਰ ਦੂਜਾ ਹਿੱਸਾ ਜਿਹੜਾ ਹੈ, ਜਿੱਦਾਂ ਲਲਨ ਸਿੰਘ ਜਿਹੜਾ ਕੇਂਦਰ 'ਚ ਵਜ਼ੀਰ ਹੈ, ਉਹ ਬੀਜੇਪੀ ਦੇ ਪੱਖ ਦੀ ਗੱਲ ਕਰ ਰਿਹਾ, ਬੋਲ ਰਿਹਾ। ਤੋ ਇੱਕ ਤਾਂ ਗੱਲ ਇਹ ਹੈ। ਦੂਜੀ ਗੱਲ ਇਹ ਹੈ ਕਿ ਜਿਹੜਾ ਤੇਜਸਵੀ ਹੈ ਜਾਂ ਜਿਹੜਾ ਗੱਠਜੋੜ ਨੂੰ ਲੀਡ ਕਰ ਰਿਹਾ, ਉਹ ਕਾਫੀ ਮਤਲਬ ਅਗਰੈਸਿਵਲੀ ਪ੍ਰਚਾਰ ਕਰ ਰਿਹਾ। ਤੇ ਜਿੱਥੇ ਇੱਕ ਪਾਸੇ ਹੁਣ ਤੁਸੀਂ ਦੇਖੋ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਕਾਂਗਰਸ ਦੇ ਜਿੰਨੇ, ਸੌਰੀ, ਬੀਜੇਪੀ ਦੇ ਜਿੰਨੀਆਂ ਸਟੇਟਾਂ ਦੇ ਮੁੱਖ ਮੰਤਰੀ, ਮੰਤਰੀ ਉੱਥੇ ਪਹੁੰਚੇ ਹੋਏ ਆ ਤੇ ਉਹ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ।
ਬਿਲਕੁਲ,
ਦੂਏ ਪਾਸੇ ਰਾਹੁਲ ਗਾਂਧੀ ਔਰ ਕਾਂਗਰਸ ਦਾ ਇੱਕਾ ਦੁੱਕਾ ਲੀਡਰ ਪ੍ਰਿਯੰਕਾ ਗਾਂਧੀ ਉੱਥੇ ਕਦੇ ਕਦੇ ਕਦਾਈ ਜਾ ਰਹੀ ਹੈ। ਪਰ ਜਿਹੜਾ ਕਹਿ ਰਹੇ ਹਨ ਤੇਜਸਵੀ ਹੈ ਨਾ, ਉਹ ਉਸ ਤਰ੍ਹਾਂ ਮੈਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਲੜ ਰਿਹਾ ਜਿਵੇਂ ਮਹਾਭਾਰਤ ਦੇ ਵਿੱਚ ਅਰਜਨ ਦਾ ਬੇਟਾ ਸੀ ਅਭਿਮਨਿਊ, ਵੀ ਅਭਿਮਨਿਊ ਜਿਵੇਂ ਲੜ ਰਿਹਾ ਹੁੰਦਾ ਇਕੱਲਾ ਹੈ ਨਾ, ਤੇ ਉਹਦੇ ਆਲੇ ਦੁਆਲੇ ਕੌਰਵਾਂ ਦੀ ਜਿਹੜੀ ਪੂਰੀ ਜਿਹੜੇ ਮਹਾਰਥੀ ਡਟੇ ਹੁੰਦੇ ਆ। ਸੋ ਜੇਕਰ ਉਹ ਆਪਣਾ ਪਿਛਲੀ ਪਰਫਾਰਮੈਂਸ ਦੁਹਰਾ ਜਾਂਦਾ ਹੈ, ਜਿਵੇਂ ਪਿਛਲੀ ਵਾਰ ਜਿਹੜੀਆਂ ਉਦੋਂ ਸਿਰਫ 12,000 ਵੋਟ ਦਾ ਫਰਕ ਰਿਹਾ ਸੀਗਾ ਟੋਟਲ, ਤਾਂ ਉਹ ਵੀ ਜੇ ਬੀਜੇਪੀ ਨੇ ਜਿਵੇਂ ਉਹਨਾਂ ਨੇ ਪਿਛਲੀ ਵਾਰ ਧੱਕਾ ਕੀਤਾ ਸੀ ਬਈ ਬੰਦਾ ਜਿੱਤ ਗਿਆ, ਡੀਸੀ ਉਹਨੂੰ ਕਹਿ ਰਿਹਾ ਰਿਟਰਨਿੰਗ ਅਫਸਰ ਕਿ ਆਪਣਾ ਆ ਕੇ ਸਰਟੀਫਿਕੇਟ ਲੈ ਜਾ, ਤੇ ਜਦੋਂ ਲੈਣ ਭੇਜਿਆ ਤਾਂ ਉਹਨੂੰ ਕਹਿੰਦੇ ਤੂੰ ਹਾਰ ਗਿਆ, ਹੈ ਨਾ? ਸੋ ਇਸ ਤਰ੍ਹਾਂ ਦੀ ਜੇ ਬੀਜੇਪੀ ਨੇ ਨਾ ਗੇਮ ਚੱਲੀ ਤਾਂ ਮੈਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦਾ ਕਾਰਨ ਹੈ ਕਿ ਉੱਥੇ ਮਹਾਗਠਜੋੜ ਦੀ ਸਰਕਾਰ ਨਾ ਬਣੇ। ਪਰ ਬੀਜੇਪੀ ਜਿਸ ਲੈਵਲ ਦੀ ਮੈਨੇਜਮੈਂਟ ਕਰਦੀ ਹੈ ਜਾਂ ਬੀਜੇਪੀ ਜਿਸ ਪੱਧਰ ਤੇ ਕੰਮ ਕਰਦੀ ਹੈ, ਤੇ ਇੱਕ ਫੈਕਟਰ ਇਹ ਹੈਗਾ ਕਿ ਪ੍ਰਸ਼ਾਂਤ ਕਿਸ਼ੋਰ ਕਹਿ ਰਹੇ ਨੇ ਉੱਥੋਂ ਦੀ ਪੋਲਿਟਿਕਸ ਨੂੰ ਸਮਝਣ ਵਾਲੇ ਕਿ ਉਹ 60 ਸੀਟਾਂ ਦੇ ਉੱਤੇ ਸਿੱਧੀ ਟੱਕਰ ਦੇ ਰਿਹਾ। 35 ਸੀਟਾਂ ਇਸ ਤਰ੍ਹਾਂ ਦੀਆਂ ਜਿੱਥੇ ਬੀਜੇਪੀ ਵਾਸਤੇ ਸਿਰਦਰਦੀ ਬਣਿਆ ਹੋਇਆ, 25 ਸੀਟਾਂ ਉੱਥੇ ਇਸ ਤਰ੍ਹਾਂ ਦੀਆਂ ਜਿੱਥੇ ਉਹ ਮਹਾਗਠਜੋੜ ਵਾਸਤੇ ਟੈਨਸ਼ਨ ਬਣੀ ਹੋਈ ਹੈ। ਸੋ ਉਹਦੀ ਪਰਫਾਰਮੈਂਸ ਕੀ ਰਹਿੰਦੀ ਹੈ, ਉਹਦੇ ਨਾਲ ਇਹ ਤੀਜਾ ਪੁਆਇੰਟ ਇਹ ਜੁੜਦਾ ਕਿ ਉਹ ਕਿਹਨੂੰ ਟੱਕਰ ਜ਼ਿਆਦਾ ਮਾਰਦਾ। ਜੇ ਪ੍ਰਸ਼ਾਂਤ ਕਿਸ਼ੋਰ ਨੇ ਬੀਜੇਪੀ ਨੂੰ ਜ਼ਿਆਦਾ ਟੱਕਰ ਮਾਰੀ ਤੇ ਮਹਾਗਠਜੋੜ ਜਿੱਤ ਜਾਏਗਾ, ਜੇ ਮਹਾਗਠਜੋੜ ਨੂੰ ਟੱਕਰ ਮਾਰੀ ਤੇ ਬੀਜੇਪੀ ਐਨਡੀਏ ਜਿੱਤ ਜਾਏਗੀ। ਹੁਣ ਇਹ ਇਸ ਗੱਲ ਤੇ ਇਹ ਜਿਹੜੇ ਨੁਕਤੇ ਆ ਕੁਝ, ਉਹਨਾਂ ਨੁਕਤਿਆਂ ਦੇ ਉੱਤੇ ਇਹ ਪੂਰੀ ਗੱਲਬਾਤ ਜਿਹੜਾ ਪਰਫਾਰਮੈਂਸ ਹੈ ਉਹ ਫੋਕਸ ਰਹਿਣ ਵਾਲੀ ਹੈ। ਔਰ ਲੜਾਈ ਬਹੁਤ ਸਿਰੇ ਦੀ ਲੜਾਈ ਹੈ, ਬਹੁਤ ਤਕੜੀ ਟੱਕਰ ਹੈ। ਤੇ ਹੁਣ ਦੇਖੋ ਕਿ ਪਾਸਾ ਕਿਸ ਪਾਸੇ ਬੈਠਦਾ।
ਸਰ, ਬਿਹਾਰ ਤੋਂ ਵਾਪਸ ਪੰਜਾਬ ਵੱਲ ਆਵਾਂਗੇ। ਅੰਮ੍ਰਿਤਪਾਲ ਸੁਪਰੀਮ ਕੋਰਟ ਤੱਕ ਪਹੁੰਚੇ ਨੇ ਤੇ ਐਨਐਸਏ ਨੂੰ ਚੁਣੌਤੀ ਦਿੱਤੀ ਹੈ। ਕੀ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਰਿਹਾਈ ਹੋਵੇਗੀ?
ਦੇਖੋ, ਕਈ ਵਾਰ ਉਹ ਚੁਣੌਤੀ ਦੇ ਚੁੱਕੇ ਆ। ਪਹਿਲਾਂ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਮੇਰੇ ਖਿਆਲ 2 ਵਾਰ ਚੁਣੌਤੀ ਦਿੱਤੀ ਤੇ ਪਰ ਉਹਨਾਂ ਦੀ ਐਪਲੀਕੇਸ਼ਨ ਜਿਹੜੀ ਹੈ ਉਹਨੂੰ ਬੂਰ ਨਹੀਂ ਪਿਆ ਉਹਨਾਂ ਦੀ ਇੱਛਾ ਮੁਤਾਬਕ। ਜਦੋਂ ਪਿੱਛੇ ਜਿਹਾ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਉਣਾ ਸੀ ਤੇ ਪਾਰਲੀਮੈਂਟ ਦੇ ਵਿੱਚ ਕਿਉਂਕਿ ਲਗਾਤਾਰ ਮੇਰੇ ਖਿਆਲ 80 ਦੇ ਕਰੀਬ ਤੁਸੀਂ ਜਦੋਂ ਹੋ ਜਾਂਦੀਆਂ ਛੁੱਟੀਆਂ ਤੁਹਾਡੀਆਂ ਤੇ ਫਿਰ ਤੁਹਾਡੀ ਮੈਂਬਰਸ਼ਿਪ ਖਤਮ ਹੋ ਜਾਂਦੀ ਹੈ, ਤੇ ਉਹ ਉਦੋਂ ਵੀ ਉਹਨਾਂ ਨੇ ਉਹਦੇ ਰਾਹੀਂ ਅਪੀਲ ਪਾਈ ਸੀ, ਪਰ ਉਦੋਂ ਵੀ ਉਹ ਜਿਹੜੀ ਆ ਉਹਨਾਂ ਨੂੰ ਨਹੀਂ ਮਿਲ ਸਕਿਆ ਸੀਗਾ। ਐਕਚੁਅਲੀ ਕੀ ਹੁੰਦਾ ਕਿ ਇਸ ਤਰ੍ਹਾਂ ਦੇ ਜਿਹੜੇ ਐਨਐਸਏ ਜਦੋਂ ਲੱਗਿਆ ਹੋਇਆ, ਇਹ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਤੁਹਾਡੀ ਸਰਕਾਰ ਨਾ ਚਾਹੇ। ਜੇ ਸਰਕਾਰ ਥੋੜ੍ਹੀ ਢਿੱਲੀ ਪਏਗੀ, ਸਰਕਾਰ ਨੂੰ ਲੱਗੇਗਾ ਕਿ ਕੋਈ ਨਹੀਂ, ਜੇ ਬਾਹਰ ਆਉਂਦਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤੇ ਬਾਹਰ ਆਏਗਾ ਤੇ ਗੱਲ ਕਰੇਗਾ, ਤੇ ਤਾਂ ਮੈਨੂੰ ਲੱਗਦਾ ਕਿ ਕੁਝ ਹੋ ਸਕਦਾ। ਅਦਰਵਾਈਜ਼ ਐਟ ਏ ਮੂਮੈਂਟ ਕੋਈ ਮਤਲਬ ਕਿੰਨੇ ਕੇਸ ਪਏ ਆ, ਕਿੰਨੇ ਆਪਾਂ ਕੋਰਟਾਂ ਵੀ ਜਿਸ ਤਰ੍ਹਾਂ ਬਿਹੇਵ ਕਰ ਰਹੀਆਂ। ਅਸੀਂ ਪਿਛਲੇ ਦਿਨਾਂ 'ਚ ਉਮਰ ਖਾਲਿਦ ਦੀ ਗੱਲ ਕਰ ਰਹੇ ਸੀਗੇ, 5 ਸਾਲ ਤੋਂ ਬੰਦਾ ਜੇਲ੍ਹ 'ਚ ਹੈ, ਚਾਰਜ ਸ਼ੀਟ ਹੀ ਨਹੀਂ ਪੇਸ਼ ਹੋਈ, ਕੀ ਕਰੋਗੇ ਤੁਸੀਂ?
ਸੋ ਇਹ ਮਤਲਬ ਹੁਣ ਮੈਨੂੰ ਥੋੜ੍ਹਾ ਅਜੇ ਬਹੁਤਾ ਮੈਂ ਇਸ ਮਾਮਲੇ ਨੂੰ ਲੈ ਕੇ ਇੰਥੂਸੀਆਸਟਿਕ ਨਹੀਂ ਹੈਗਾ ਕਿ ਉਹਨਾਂ ਨੂੰ ਕੋਈ ਫੌਰੀ ਰਾਹਤ ਮਿਲ ਜਾਏਗੀ। ਅਦਰਵਾਈਜ਼ ਤਾਂ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤੇ ਇੰਨੇ ਲੋਕਾਂ ਨੇ ਉਹਨੂੰ ਵੋਟ ਪਾਈ ਹੈ ਤੇ ਕਿਸੇ ਤਰ੍ਹਾਂ ਦੀ ਉਹਨੂੰ ਪੈਰੋਲ ਦਿੱਤੀ ਜਾ ਸਕਦੀ ਸੀ ਜਾਂ ਉਹਨੂੰ ਛੁੱਟੀ ਦਿੱਤੀ ਜਾ ਸਕਦੀ ਸੀਗੀ, ਪਰ ਉਹ ਨਹੀਂ, ਕਿਉਂਕਿ ਅਖੀਰ 'ਚ ਤਾਂ ਫਿਰ ਸਰਕਾਰਾਂ ਨਹੀਂ, ਸਰਕਾਰਾਂ ਆਮ ਤੌਰ ਤੇ ਇਹੀ ਡਰ ਹੁੰਦਾ ਜੀ ਇਹਦੇ ਕਰਕੇ ਅਮਨ ਸ਼ਾਂਤੀ ਨੂੰ ਖਤਰਾ ਹੈ, ਅਮਨ ਸ਼ਾਂਤੀ ਨੂੰ ਖਤਰਾ ਹੈ। ਤਾਂ ਉਹੀ ਜਿਹੜਾ ਹੈ ਇਸ਼ੂ ਮੈਨੂੰ ਲੱਗਦਾ ਕਿ ਰਾਹ ਦਾ ਰੋੜਾ ਬਣੇਗਾ। ਪਰ ਦੇਖੋ ਹੁਣ ਸੁਪਰੀਮ ਕੋਰਟ ਦੇ ਵਿੱਚ ਕੀ ਡਿਸੀਜਨ ਹੁੰਦਾ।
ਬਹੁਤ ਬਹੁਤ ਧੰਨਵਾਦ ਲਾਲੀ ਜੀ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ। ਕੱਲ੍ਹ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।